ਲਓ ਜੀ, ਹੁਣ ਆਪਾਂ ਪਹੁੰਚੇ ਸੀ ਕਿੱਥੇ ਇਹ ਨਹਿਰ?
ਪਤਾ ਨਹੀਂ ਆਪਾਂ ਨੂੰ ਤਾਂ, ਮੈਂ ਪਹਿਲੀ ਵਾਰ ਆਇਆ।
ਨਾਲ ਦਾ ਮੁੰਡਾ ਉਹ ਮੈਂ ਕਾਪੀ ਆ। ਲਓ ਜੀ, ਝੰਡੀਆਂ ਲਾ ਕੇ ਰਾਹ ਚ ਆਪਾਂ ਨੂੰ ਨਹਿਰ ਆ ਮਿਲ ਗਈ, ਨਹਿਰ ਜਿਹਨੂੰ ਆਪਾਂ ਕਹਿੰਦੇ ਆ ਪੰਜਾਬ। ਹਾਂਜੀ ਦੋਸਤੋ, ਕਿਵੇਂ ਕੀ ਹਾਲ ਚਾਲ? ਉਮੀਦ ਕਰਦਾ ਠੀਕ ਹੋਵੋਗੇ। ਆਪਣੇ ਪੰਜਾਬ ਤੇ ਗਰਮੀਆਂ ਚੱਲ ਰਹੀਆਂ ਨੇ ਤੇ ਗਰਮੀ ਦੇ ਮੌਸਮ ਵਿੱਚ ਅੱਜ ਆਪਾਂ ਚੱਲਾਂਗੇ ਮਾਤਾ ਨੈਣਾ ਦੇਵੀ ਦੇ ਤੇ ਦਿਖਾਵਾਂਗੇ ਤੁਹਾਨੂੰ ਸਾਰਾ ਸਫ਼ਰ ਕਿਵੇਂ ਰਹਿੰਦਾ। ਜਿਹੜਾ ਵੀ ਚੈਨਲ ਤੇ ਨਵਾਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਚਲੋ ਸ਼ੁਰੂ ਕਰਦੇ ਹਾਂ ਆਪਦਾ ਸਫ਼ਰ, ਦੱਸਾਂਗੇ ਕੌਣ ਕੌਣ ਜਾ ਰਿਹਾ ਆਪਣੇ ਨਾਲ। ਲਓ ਜੀ, ਆਪਾਂ ਅਸੀਂ ਤਿਆਰ ਵਿਆਰ ਹੋ ਗਏ ਸੀ, ਠੀਕ ਹੈ ਨਾ? ਬੈਗ ਬੂਗ ਪੈਕ ਆ ਆਪਣੇ ਤੇ ਆਉਂਦੇ ਨੇ ਆਪਣੇ ਨਾਲ ਦੇ ਮਿੱਤਰ, ਦੇਖਦੇ ਹਾਂ ਇੱਥੇ ਕੌਣ। ਲਓ ਜੀ, ਤਿਆਰ ਬਾਰ ਹੋ ਗਏ ਸੀ, ਸਮਾਨ ਵੀ ਤਿਆਰਾ ਤਿਆਰ ਹੈ। ਕਹਿੰਦੇ ਆਉਂਦੇ ਨੇ ਦੋ ਚਾਰ ਮੋਟਰਸਾਈਕਲ ਹੋਰ, ਚੱਲਦੇ ਆ। ਲਓ ਜੀ, ਚੱਲ ਪਿਆ ਆਪਾਂ, ਠੀਕ ਆ, ਪਿੰਡ ਤੋਂ। ਲਓ ਜੀ, ਇਧਰ ਵੀ ਤਿਆਰ ਵਿਆਰ, ਪਰ ਚੱਪਲਾਂ ਜੀ ਨੇ ਕਹਿੰਦੇ ਜਦ ਦੇਖੀ ਮੁੰਡਾ ਚੱਪਲਾਂ 'ਚ ਹੀ ਹੁੰਦਾ। ਪਰ ਆ ਇੱਕ ਪੈ ਗਿਆ ਕਹਿੰਦੇ ਮੁੰਡਾ ਦਾ, ਠੀਕ ਹੈ ਨਾ?
ਚੱਪਲਾਂ ਦਾ ਮੈਂ ਵੀ ਲਿਆ ਚੱਕ ਕੇ।
ਰਾਹ ਚਲੋ ਪਤਾ ਲੱਗ ਜਾਊ ਜਦ ਤਾਂ ਉੱਤੋਂ ਲੱਗ ਗਿਆ ਨਾ ਮੋਟਰਸਾਈਕਲ। ਤਿੰਨੇ ਪਲਟੀਨੇ ਨੇ ਕਹਿੰਦੇ ਝੋਟੇ ਮੋਟਰਸਾਈਕਲ ਲੈ ਕੇ ਜਾ ਰਹੇ ਆ।
ਗੇਟਾਂ ਨਾਲ ਦਾ ਇਹ ਕੁੜਤਾ ਪਜਾਮਾ ਤੇਰੇ ਯਾਰ ਦਾ ਗੇਟਾਂ ਵਾਲੇ ਨਾਲ ਦਾ।
ਹੁਣ ਆਪਾਂ ਖੜੇ ਚੀਮੇ ਪੈਟਰੋਲ ਪੰਪ ਦੇ ਸਾਹਮਣੇ, ਬਸ ਚੱਲਦੇ ਹਾਂ ਥੋੜੇ ਟਾਈਮ।
ਤੇਲ ਪਵਾ ਲਿਓ ਫਿਰ, ਅੱਜ ਦੋ ਕਟੋਰੀ ਆ ਜੀ, ਅੱਗੇ ਅੱਗੇ ਪਵਾ ਲਾਂਗੇ।
ਹੋਰ ਬਾਈ, ਪਿੰਡੀ ਦਾ ਕੁੜਤਾ ਪਜਾਮਾ ਦਿਖਾ ਦਿਓ ਵੀਰੇ ਯਾਰ, ਪਿੰਡੀ ਦਾ ਕੁੜਤਾ ਪਜਾਮਾ, ਪਿੰਡੀ ਦਾ।
ਗੇਟਾਂ ਨਾਲ ਦਾ ਕੁੜਤਾ ਪਜਾਮਾ, ਗੇਟ ਮੈਚਿੰਗ।
ਲਓ ਜੀ, ਹੁਣ ਆਪਾਂ ਆ ਗਏ ਸੁਨਾਮ ਤੇ ਹੁਣ ਕਰਾ ਰਹੇ ਹਾਂ ਆਪਾਂ ਪੈਟਰੋਲ। ਡਿਊਟੀ ਕਹਿੰਦੇ ਤਿੰਨ ਮੋਟਰਸਾਈਕਲਾਂ ਦੀ ਉਹ ਡੱਗੀਆਂ ਕਰਾਂਗੇ ਚੇਂਜ ਨਾ ਦੇ। ਲਓ ਜੀ, ਦੁਬਾਰਾ ਤੋਂ ਆਪਾਂ ਚੱਲ ਪਿਆ ਸੁਨਾਮ ਚ, ਸਿੱਧਾ ਨੂੰ ਹੁਣ ਕਹਿੰਦੇ
ਓਏ ਜੀ ਪਤਾ ਨਹੀਂ ਕੀ ਡੀ ਗੇਟ ਦੇ।
ਹੈਂ।
ਉਹ ਜੀ ਹੁਣ ਆਪਾਂ ਰੁਕੇ ਹਾਂ ਸੰਗਰੂਰ ਸੁਨਾਮ ਬਾਈਪਾਸ ਤੇ। ਇੱਧਰ ਨੂੰ ਸੰਗਰੂਰ ਨੂੰ ਰਾਹ ਜਾਂਦਾ। ਤੇ ਇੱਥੇ ਲੱਗਾ ਲੰਗਰ ਬ੍ਰੈਡ ਦਾ ਤੇ ਬ੍ਰੈਡ ਪਕੌੜੇ ਛਕਦੇ ਆ। ਠੀਕ ਆ, ਚਲੋ ਜੀ ਹੁਣ ਛਕਦੇ ਆ ਲੰਗਰ। ਚਲੋ ਜੀ ਹੁਣ ਚੱਲੇ। ਚਲੋ ਜੀ ਤੁਰ ਪਏ ਹੁਣ ਆਪਾਂ ਲੰਗਰ ਛਕ ਕੇ। ਸਾਰੇ ਬੋਲੋ ਜੈ ਮਾਤਾ ਦੀ। ਬੇਬੀ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਇਹ ਤੋਂ ਰੋਡ ਬਹੁਤ ਘੈਂਟ ਆ ਕਹਿੰਦੇ ਇੱਧਰ, ਜਮਾਂ ਲਾ ਦੁਬਈ ਵਾਲੇ ਰੋਡ ਆ। ਥੋੜਾ ਜ਼ਿਆਦਾ ਹੋ ਗਿਆ ਦੁਬਈ ਤਾਂ। ਮਾਰਦੇ ਕਰ ਪਈ ਸੀ ਰੋਡ ਨੇ। ਹੈਗੇ ਮਾਈਕ ਬੈਗ ਚ ਪਏ ਨੇ, ਬਸ ਸੁਣਦਾ ਜੀ ਵਧੀਆ, ਤਾਂ ਲੋੜ ਨਹੀਂ ਪੈਂਦੀ। ਲਓ ਵੀ ਆਹ ਰੋਡ ਆ ਗਿਆ ਪਟਿਆਲੇ ਸੰਗਰੂਰ, ਇੱਧਰ ਆ ਕਹਿੰਦੇ ਪਟਿਆਲਾ ਸਿੱਧਾ ਆ ਗਿਆ, ਪਰ ਆਪਾਂ ਮੁੜਨਾ ਤਾਂ ਇੱਧਰ ਨੂੰ ਆ, ਪਟਿਆਲੇ ਕਣੀ ਜਾਂਦੇ। ਝੰਡੀਆਂ ਲਵਾਉਣੇ ਹੁਣ, ਝੰਡੇ ਆ ਗਈਆਂ ਮਾਤਾ ਦੀਆਂ। ਓਏ ਓਏ ਓਏ, ਮੇਰਾ ਇੱਕ ਮੇਨ ਕੰਮ ਰਹਿ ਗਿਆ ਸੀ ਕਹਿੰਦੇ, ਉਹ ਕਰਨ ਲੱਗੇ ਹੁਣ। ਕਹਿੰਦੇ ਝੰਡੀਆਂ ਲਾਉਣਾ ਮਾਤਾ ਦੀਆਂ। ਇਸ ਟਾਈਮ ਨਾਲ ਰੈਸਟ ਮਿਲ ਜਾਂਦੀ ਥੋੜੀ ਥੋੜੀ ਜਿਹੜੀ ਹੈ। ਆ ਬੋਲੋ ਕਹਿੰਦੇ ਮਾਨ ਸਾਰੇ ਖਾਲਸਾ।
ਭਾਈ ਫਿਰਦਾ ਮੁੰਡਾ, ਉਹ ਮੈਂ ਕਾਪੀ ਆ। ਲਓ ਜੀ, ਝੰਡੀਆਂ ਲਾ ਕੇ ਮੋਟਰਸਾਈਕਲ ਸਜਾ ਲਏ, ਪੂਰੇ ਤਿਆਰ ਕਰ ਲਿਆ ਤੇ ਬਸ ਚੱਲਦੇ ਆਂਗੇ ਇੱਧਰ, ਠੀਕ ਆ ਨਾ।
ਵੀ ਫੜੀ ਜਾਂਦੇ ਨੇ ਲੈ।
ਪਹਿਲੀ ਵਾਰ ਜਾਣਾ ਕਹਿੰਦੇ ਆਪਾਂ, ਦੂਜੀ ਵਾਰ ਜਾ ਰਹੇ ਆ।
ਉਹ ਭਾਬੀ ਪੈਸੇ ਫੜੀ ਜਾਂਦੇ ਨੇ, ਪੈਸੇ ਅਸੀਂ ਕਿੱਥੇ ਨੇ ਫੜੀ ਹੋ ਜਾਂਦੇ ਨੇ, ਚੋਰ ਇਕੱਠੇ ਹੋ ਰਹੇ ਨੇ। ਉਹ ਐਨਕਾਂ ਲਾ ਕੇ ਦੇਖੀ, ਐਨਕ ਲਾ ਕੇ ਵੀ ਚੋਰ ਲੱਗ ਰਿਹਾ ਉਹ।
ਐਨਕ ਪਰਾਡਾ ਦੀ ਐਨਕ ਲਾਈ ਫਿਰਦਾ ਈ ਉਹ ਉਹ ਮੁੰਡਾ ਪਰਾਡਾ ਦੀ ਐਨਕ ਲਾਉਂਦਾ।
ਦੇਖ, ਐਨਕ ਲਾ ਕੇ ਵੀ ਚੋਰ ਲੱਗ ਰਿਹਾ।
ਦੇਖੋ ਲੁੱਕ ਵਾਲਾ ਘੈਂਟ ਮਾਰਦਾ।
ਹਾਏ ਹਾਏ, ਮਾੜੇ ਉਰਾਂ ਉਰਾਂ ਦੇਖ ਕੇ ਹੱਸਿਆ ਜੀ। ਉਹਦਾ ਕੁੱਤੇ ਲੈ ਜਾਂਦਾ।
ਚਲੋ ਬਸ ਤੁਰਦੇ ਆ ਹੁਣ ਆਪਾਂ। ਓਏ ਰੇਤੇ ਬੜਾ ਕਹਿੰਦੇ ਵਾ। ਲਓ ਜੀ, ਚੱਲ ਪਏ ਮੋਟਰਸਾਈਕਲਾਂ ਤੋਂ ਦੁਬਾਰੇ। ਇਹ ਨਾ ਤੋਂ ਚੱਲ ਪਹੁੰਚਾਂਗੇ, ਪਹੁੰਚਦੇ ਆ ਪਹਿਲਾਂ ਮੇਰਾ ਇੱਧਰ ਆ ਗਿਆ। ਟ੍ਰੈਫਿਕ ਬਾਹਲਾ ਸੀ ਕਹਿੰਦੇ, ਪਰ ਮੋਟਰਸਾਈਕਲ ਦਾ ਫਾਇਦਾ ਵੀ ਲੰਘ ਗਿਆ ਕਿਤੇ ਨਾ ਕਿਤੇ। ਦੇਖੋ ਯਾਰ ਨਾ ਪਿੱਛੇ ਬਹੁਤ ਭੀੜ ਆ। ਡਾਕਟਰ ਅੰਬੇਦਕਰ ਬੋੜਾ ਗੇਟ ਨਾਭਾ। ਲਓ ਜੀ, ਚੱਲੀ ਜਾ ਰਹੇ ਹਾਂ ਹੌਲੀ ਹੌਲੀ, ਮਾਤਾ ਦਾ ਨਾਮ ਲੈਂਦੇ, ਠੀਕ ਆ ਨਾ। ਤੇ ਰਾਹ ਕਾਫੀ ਠੰਡੇ ਤੇ ਅੱਗੇ ਜਾਈ ਜਾਂਦੇ ਆ ਹਜੇ ਪਟਿਆਲੇ ਵੱਲ ਨੂੰ।
ਹਾਂਜੀ, ਪਹੁੰਚ ਗਿਆ ਵਾਂ ਫਤਿਹਗੜ੍ਹ ਸਾਹਿਬ। ਇਹ ਆ ਗਿਆ ਮਹਾਰਾਜਾ ਰਣਜੀਤ ਚੌਂਕ, ਠੀਕ ਹੈ ਨਾ। ਲਓ ਜੀ, ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ ਤੇ ਦਰਸ਼ਨ ਕਰਦੇ ਹਾਂ ਬਾਹਰੋਂ ਤੇ ਫਿਰ ਅੱਗੇ ਵੱਲ ਰਵਾਨਾ ਹੁੰਨੇ ਆ, ਠੀਕ ਹੈ ਨਾ। ਤੇ ਰੈਸਟ ਵੀ ਹੋ ਗਿਆ ਥੋੜਾ ਜਿਹਾ। ਲਓ ਜੀ, ਪਲ ਹੀ ਚੱਲੇ ਸਰਹੰਦ ਤੋਂ। ਆਇਆ ਲੱਸੀ ਦਾ ਲੰਗਰ।
ਹੋ ਜਾਂ ਹੋਰ ਕਰਦੇ ਆ।
ਲਓ ਜੀ, ਹੁਣ ਆਪਾਂ ਪਹੁੰਚੇ ਸੀ ਕਿੱਥੇ ਇਹ ਨਹਿਰ?
ਪਤਾ ਨਹੀਂ ਆਪਾਂ ਨੂੰ ਤਾਂ, ਮੈਂ ਪਹਿਲੀ ਵਾਰ ਆਇਆ।
ਨੌਲੇਜ ਨਹੀਂ ਹੈਗੀ, ਪਰ ਪਹਿਲੀ ਵਾਰ ਇਹ ਕਹਿੰਦੇ ਲੱਕ ਤੱਕ ਹੀ ਪਾਣੀ ਆਉਂਦਾ ਉਰੇ। ਬਹੁਤ ਵਧੀਆ ਨਹਿਰ ਹੈ, ਕੋਈ ਡੁੱਬਣ ਦਾ ਖਤਰਾ ਵੀ ਨਹੀਂ ਹੈਗਾ। ਜਿਵੇਂ ਲੱਕ ਤੱਕ ਹੀ ਪਾਣੀ ਆ, ਕੋਈ ਡਰ ਦਾ ਮਾਹੌਲ ਨਹੀਂ। ਇਧਰ ਕੱਪੜੇ ਕੁਪੜੇ ਪੈਣੇ ਆਪਣੇ, ਆਪਾਂ ਵੀ ਡੁਬਕੀਆਂ ਲਾਏ ਦੋ ਤਿੰਨ ਜਾ ਕੇ, ਠੀਕ ਹੈ ਨਾ। ਤੇ ਆਪਾਂ ਥੋੜਾ ਹੋਰ ਨਹਾਉਣੇ ਆ, ਫੇਰ ਚੱਲਦੇ ਆਂ। ਉਹ ਜੀ, ਨਹਾਉਣ ਤੋਂ ਬਾਅਦ ਕਹਿੰਦੇ ਗਰਮਾ ਗਰਮ ਕੁਲਚੇ ਖਾ ਰਹੇ ਆ ਕਹਿੰਦੇ। ਹੁਣ ਕੁਲਚਾ ਪਾਰਟੀ ਚੱਲ ਰਹੀ ਆ।
ਫੋਨ ਹੈ ਕਿਹੜਾ?
ਐਨਕਾਂ ਲਾ ਕੇ ਖਾਂਦਾ ਮੁੰਡਾ, ਕਹਿੰਦਾ ਦੀਦਾ ਫੀਲਿੰਗ ਨਹੀਂ ਆਉਂਦੀ ਮੈਨੂੰ ਬਿਨਾਂ ਐਨਕਾਂ ਤੋਂ। ਹਾਂਜੀ, ਹੁਣ ਬਸ ਚੱਲੇ ਆਪਾਂ ਪਾ ਵਾਲੇ ਚਾਲੇ, ਠੀਕ ਹੈ ਨਾ, ਨੈਣਾ ਦੇਵੀ ਵੱਲ। ਤੇ ਅੱਜ ਤਾਂ ਨਹੀਂ ਪਹੁੰਚਿਆ ਨਾ, ਅੱਜ ਆਪਾਂ ਰੁਕਾਂਗੇ, ਅੱਜ ਆਪਾਂ ਰੁਕਾਂਗੇ ਆਨੰਦਪੁਰ ਸਾਹਿਬ ਤੇ ਉੱਥੇ ਰਾਤ ਕੱਟ ਕੇ ਫੇਰ ਅੱਗੇ ਵੱਲ ਯਾਤਰਾ ਸਮ ਜਾਰੀ ਰੱਖਾਂਗੇ। ਤਾਂ ਹੁਣ ਆਪਾਂ ਪਾਉਣੇ ਚਾਲੇ ਇਥੋਂ।
ਹਾਂਜੀ, ਆ ਗਏ ਆਪਾਂ ਮਕੈਨਿਕ ਦੀ ਦੁਕਾਨ ਤੇ, ਤੇ ਚੇਨ ਦਾ ਥੋੜਾ ਪੰਗਾ ਹੋ ਗਿਆ ਮੋਟਰਸਾਈਕਲ ਦਾ ਜਿਹਦੇ ਅਸੀਂ ਬੈਠੇ ਸੀ, ਤੇ ਹੁਣ ਚੇਨ ਕਸਾਉਣੇ ਆ ਤੇ ਫਿਰ ਅੱਗੇ ਬਸ ਸਫ਼ਰ ਕਰਦੇ ਆ। ਲਓ ਜੀ, ਇੱਕ ਹੋਰ ਲੰਗਰ 'ਚ ਆਪਾਂ ਰੁਕੇ ਸੀ ਤੇ ਚਾਹ ਪਾਣੀ ਪੀ ਕੇ ਫਿਰ ਚੱਲਦੇ ਆ ਇੱਥੋਂ। ਚਾਹ ਪਾਣੀ ਪੀਂਦੇ ਸੀ। ਲਓ ਜੀ, ਜਾਈ ਜਾਂਦੇ ਪਰ ਕਈ ਨੌਰ ਤੋਂ ਅੱਗੇ ਕਹਿੰਦੇ ਸੜਕਾਂ ਦਾ ਬਹੁਤ ਬੁਰਾ ਹਾਲ ਆ, ਤੇ ਮੇਰੀ ਮੋਟਰਸਾਈਕਲ ਚੱਲਦਾ ਚੰਗੀ ਤਰ੍ਹਾਂ, ਦੋ ਤਿੰਨ ਵਾਰੀ ਚੈਨ ਲਈ, ਠੀਕ ਆ। ਉਹ ਤੋਂ ਬਾਅਦ ਜਮੀ ਚੱਜ ਦੇ ਰਸਤੇ ਨਹੀਂ ਆਏ ਹੈਗੇ, ਤੇ ਆਪ ਹੀ ਦੇਖੋ ਟੁੱਟੇ ਫੁੱਟੇ ਜਿਹੇ ਰਸਤੇ ਆ ਸਾਰੇ, ਸਾਰੇ ਲਾਉਂਦੇ ਜਾ ਰਹੇ ਆ ਫਿਰ ਵੀ। ਲਓ ਜੀ, ਅੱਗੇ ਹੁਣ ਆਪ ਹੋ ਗਿਆ ਬਾਬੇ ਦਾ, ਠੀਕ ਹੈ ਨਾ, ਆਏ ਖੜੇ ਸੀ ਤੇ ਚੱਲੇ ਜਾਂਦੇ ਆ।
ਲਓ ਜੀ, ਰਾਹ ਚ ਆਪਾਂ ਨੂੰ ਨਹਿ ਆ ਮਿਲੀ ਸੀ ਨਹਿਰ, ਜਿਹਨੂੰ ਆਪਾਂ ਕਹਿੰਦੇ ਆ ਪੰਜਾਬ ਕਾ ਨਹਿਰ। ਦੇਖੋ ਕਿੰਨਾ ਪਾਣੀ ਜਾ ਵਗ ਰਿਹਾ, ਠੰਡਾ ਠੰਡਾ ਪਾਣੀ ਹੈ। ਪਹਾੜਾਂ ਵਾ ਪਹਾੜਾਂ ਜਾਂਦਾ ਰਿਹਾ, ਪਹਾੜ ਉਧਰ ਦਿਖਣ ਲੱਗ ਗਏ। ਉਹ ਦੇਖੋ, ਉਹ ਆ ਗਏ ਪਹਾੜ ਵਰਨਾ ਦਾ ਆ ਮੁੰਡੇ ਵੀ ਫਿਰਦੇ ਨੇ। ਬਹੁਤ ਘੈਂਟ ਵਿਊ ਆ ਰਿਹਾ, ਬਹੁਤ ਪਿਆਰਾ ਜਿਹੜਾ ਵਿਊ ਆ ਰਿਹਾ, ਬਹੁਤ ਪਿਆਰਾ ਵਿਊ। ਪਹਿਲਾਂ ਇੱਥੇ ਪੁਲ ਸੀ, ਆਹ ਬਣਿਆ ਵਾ ਕਮਲਾ ਜਿਹਾ, ਟੁੱਟ ਗਿਆ, ਅੰਗਰੇਜ਼ਾਂ ਵਾਲੇ ਦਾ ਪੁਲ ਸੀ, ਪੁਰਾਣਾ ਪੁਲ। ਤੇ ਬਸ ਆਪਾਂ ਨੇ ਇੱਧਰ ਨੂੰ ਜਾਣਾ ਅੱਗੇ। ਵਿਊ ਬਹੁਤ ਪਿਆਰਾ ਆ ਰਿਹਾ ਉਰੇ। ਤੇ ਉਹ ਸਾਹਮਣੇ ਪਹਾੜ ਆ ਗਏ।
ਖੜਾ ਤੇ ਚੋਬਰਾਂ ਨੇ ਬੁਲਟ, ਪਤਾ ਨਹੀਂ ਕਿਹੜੇ ਦੇ ਜਾਂਦੇ ਨੇ, ਪਤਾ ਨਹੀਂ ਖੜਾ ਰਹੇ ਨੇ, ਖੜਾ ਰਹੇ ਨੇ।
ਲਓ ਜੀ,
ਚ- ਓਏ।
ਹਾਂਜੀ, ਪਹੁੰਚ ਗਏ ਜੀ ਆਪਾਂ ਗਿਆਰਾਂ ਵਜੇ ਤੋਂ ਚੱਲ ਕੇ, ਤੇ ਹੁਣ ਟਾਈਮ ਹੋ ਚੁੱਕਿਆ ਸੱਤ ਵੱਜ ਚੁੱਕੇ ਨੇ। ਤੇ ਹੁਣ ਆਪਾਂ ਪਹੁੰਚ ਗਏ ਆਨੰਦਪੁਰ ਸਾਹਿਬ। ਤਾਂ ਉਰੇ ਸੰਗਤਾਂ ਆ ਜਾਂਦੀਆਂ ਨੇ, ਠੀਕ ਹੈ ਨਾ, ਕਿਉਂਕਿ ਇੱਥੇ ਇੱਕ ਰਾਤ ਬਿਤਾਉਣੀ ਪੈਂਦੀ, ਫਿਰ ਅੱਗੇ ਨੈਣਾ ਦੇਵੀ ਵੱਲ ਯਾਤਰਾ ਸ਼ੁਰੂ ਕਰਾਂਗੇ ਕੱਲ੍ਹ ਨੂੰ। ਤੇ ਪਹੁੰਚ ਗਏ ਅੰਦਰ, ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ। ਪਹਿਲਾਂ ਨਹਾ ਧੋ ਲਈਏ, ਮੂੰਹ ਮੱਥ ਧੋ ਲਈਏ, ਫਿਰ ਠੀਕ ਆ, ਮਿਲਦਾ। ਹੁਣ ਆਪਾਂ ਸਭ ਤੋਂ ਪਹਿਲਾਂ ਲੈਂਦੇ ਆ ਕਮਰਾ ਤੇ ਰੈਸਟ ਕਰਦੇ ਆ ਦੋ ਮਿੰਟ ਜਾ ਕੇ।
ਜਿਹੜੇ ਸਾਹਮਣੇ ਲੈ ਲਓ।
ਹੂੰ ਨਹੀਂ ਬਹੁਤ ਆ ਗਏ ਆਨੰਦਪੁਰ ਸਾਹਿਬ ਦੀ ਮਾਰਕੀਟ ਇੱਧਰ ਆ। ਆਪਾਂ ਅੰਦਰ ਵੱਲ ਜਾ ਰਹੇ ਹਾਂ। ਵਾਹਿਗੁਰੂ, ਔਰ ਇਹ ਬਹੁਤ ਚੜਾਈ ਹੈ ਯਾਰ। ਜੀ ਪਹੁੰਚ ਤਾਂ ਗਏ ਸੀ, ਕਹਿੰਦੇ ਇੱਥੇ ਕਮਰੇ ਮਿਲਦੇ ਆ।
ਯਾਰ ਪਹੁੰਚ ਗਏ ਸੀ ਤੇ ਪਰ ਬੈਠੇ ਆਪਾਂ ਉਰੇ ਸੀ, ਕਿਉਂਕਿ ਇੱਕ ਮੁੰਡਾ ਅੰਦਰ ਕਮਰੇ ਪੁੱਛਣਗੇ ਆਪਣੇ ਨਾਲ ਦਾ, ਫੇਰ ਆਊਗਾ, ਫਿਰ ਤੁਹਾਨੂੰ ਅੰਦਰ ਲੈ ਕੇ ਜਾਵਾਂਗੇ। ਹਾਂਜੀ, ਹੁਣ ਆਪਾਂ ਨੂੰ ਅੰਦਰ ਦਾ ਇਹਦਾ ਸਰਾਂ ਚ ਤਾਂ ਮਿਲਿਆ ਨਹੀਂ ਕਮਰਾ, ਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ ਗੁਰਦੁਆਰਾ ਸਾਹਿਬ ਤੋਂ ਬਾਹਰ। ਕਮਰਾ ਮਿਲ ਗਿਆ ਆਪਣੇ ਨਾਲ ਦਿਆਂ ਨੂੰ, ਹੁਣ ਆਪਾਂ ਉੱਥੇ ਚੱਲਦੇ ਹਾਂ ਉਹਨਾਂ ਲਵੇ ਤੇ ਰੈਸਟ ਕਰਦੇ ਹਾਂ।